おいおいおいおい。 ਮંત્રી ਭਗਵਾਨ ਸਿੰਘ ਮਾਨ ਵੱਲੋਂ ਸ਼੍ਰੀ ਚਮਕੌਰ ਸਾਹਿਬ ਤੋਂ ਸਟੈਮ ਮੋਬਾਈਲ ਬੱਸ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ ਹੈ। ਇਹ ਬੱਸ ਬੱਚਿਆਂ ਨੂੰ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਗਣਿਤ ਸੰਬੰਧੀ ਜਾਣਕਾਰੀਆਂ ਦਵੇਗੀ ਅਤੇ ਇਹਨਾਂ ਖੇਤਰਾਂ ਵਿੱਚ ਹੋਰ ਜ਼ਿਆਦਾ ਜਾਣਨ, ਪੜ੍ਹਨ ਤੇ ਸਿੱਖਣ ਦੀ ਰੁਚੀ ਪੈਦਾ ਹੋਵੇਗੀ। ਇਸ ਤੋਂ ਇਲਾਵਾ ਮੁੱਖ ਮੰਤਰੀ ਵੱਲੋਂ ਚਮਕੌਰ ਸਾਹਿਬ ਵਿਕੇ ਸਮੂਹਿਕ ਸਿਹਤ ਕੇਂਦਰ ਨੂੰ ਸਬ ਡਿਵੀਜ਼ਨਲ ਹਸਪਤਾਲ ਦਾ ਦਰਜਾ ਦਿੱਤਾ ਗਿਆ ਹੈ। ਹਸਪਤਾਲ ਵਿੱਚ ਬੈੱਡਾਂ ਦੀ ਗਿਣਤੀ ਵਧਾ ਕੇ 30 ਤੋਂ 50 ਕਰ ਦਿੱਤੀ ਗਈ ਹੈ ਅਤੇ ਮਾਹਰ ਡਾਕਟਰਾਂ ਦੀ ਗਿਣਤੀ ਵੀ 5 ਤੋਂ 10 ਹੋਈ ਹੈ। ਮੈਡੀਕਲ ਅਫਸਰਾਂ ਦੀ ਗਿਣਤੀ ਵਧਾ ਕੇ 4 ਕੀਤੀ ਗਈ ਹੈ ਅਤੇ ਆਪਰੇਸ਼ਨ ਥੀਏਟਰਾਂ ਦੀ ਗਿਣਤੀ ਵੀ 2 ਹੋ ਗਈ ਹੈ। ਜਿਹੜਾ ਆਪਣਾ ਹਸਪੀਟਲ ਹੈ ਉਹਦੀ ਅਪਗ੍ਰੇਡਿੰਗ ਤੇ 14 ਕਰੋੜ 14 ਲੱਖ ਰੁਪਏ ਲੱਗੇ। ਸੀਐਸਸੀ ਮਰੀਂਡਾ ਦਾ ਜਿਹੜਾ ਆਪਾਂ ਵਿਜੀਟਲ ਦੁਕਾਨ ਕੀਤਾ ਹੈ 2.6 ਕਰੋੜ ਰੁਪਏ ਸੈਂਬਸ ਹੈ ਮੋਬਾਈਲ ਉਹ ਵਿਜਕਸ ਦੀ ਕਹੇ ਲੋ ਕੈਮਿਸਟਰੀ ਦੀ ਕਹੇ ਲੋ ਕਿ ਚਲਦੀ ਫਿਰਦੀ ਇੱਕ ਲੈਬੋਰਟਰੀ ਹੈ ਸਕੂਲਾਂ ਚ ਤੇ ਜਾਂਗੇ ਬੱਚੇ ਹੋਰ ਉਹ ਸਿੱਖਣ ਦੇ ਨਵਾਂ ਸਿੱਖਣ ਦੇ ਪੜਨਗੇ ਵੱਡੇ ਅਫਸਰ ਬਣਨੇ ਉਹ ਪੜਾਈ ਜਿਹੜੀ ਅਮਰੀਕਾ ਕੈਨੇਡਾ ਚ ਵੀ ਨਹੀਂ ਮਿਲਦੀ ਇਸ ਇੱਥੇ ਬੱਚਿਆਂ ਨੂੰ ਅਵੇਲੇਬਲ ਕਰਾਵਾਂਗੇ ਤੇ ਬੱਚੇ ਫਾਸਟ ਅਰੇ ਨੇ ਜਿਹਨੋਂ ਬੱਚੇ ਬਣ ਕੇ ਵੱਡੇ ਅਫਸਰ ਉਹਨਾਂ ਗਰੀਬੀਆਂ ਚੱਕੇ ਜਾਣੀ ਸਿੱਖਿਆ ਤੇ ਸਿਹਤ ਖੇਤਰ ਵਿੱਚ ਪੰਜਾਬ ਸਰਕਾਰ ਵੱਲੋਂ ਲਗਾਤਾਰ ਛਲਾਗਾ ਜੋਗ ਉਪਰਾਲੇ ਕੀਤੇ ਜਾ ਰਹੇ ਹਨ